ਕਿ ਬੇਅਦਬੀ ਦੇ ਖਿਲਾਫ ਨਵਾਂ ਕਾਨੂੰਨ ਬਣਾਉਣ ਦੀ ਤਿਆਰੀ 'ਚ ਹੈ ਮਾਨ ਸਰਕਾਰ। ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ 'ਚ ਇਸ ਬਿੱਲ ਨੂੰ ਲਿਆਂਦਾ ਜਾਏਗਾ। ਕਾਬਿਲੇ ਗੌਰ ਹੈ ਕਿ ਦਸ ਤੇ ਗਿਆਰਾਂ ਜੁਲਾਈ ਨੂੰ ਵਿਸ਼ੇਸ਼ ਇਜਲਾਸ ਜੋ ਹੈ ਉਹ ਸੱਦਿਆ ਗਿਆ ਹੈ। ਪੰਜਾਬ 'ਚ ਲੰਬੇ ਸਮੇਂ ਤੋਂ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਜੋ ਹੈ ਉਹ ਹੁੰਦੀ ਆਈ ਹੈ ਤੇ ਬੇਅਦਬੀ ਦੇ ਖਿਲਾਫ ਨਵਾਂ ਕਾਨੂੰਨ ਬਣਾਉਣ ਦੀ ਤਿਆਰੀ 'ਚ ਹੈ ਮਾਨ ਸਰਕਾਰ। ਇਸ ਤੋਂ ਪਹਿਲਾਂ ਵੀ ਵਾਰ-ਵਾਰ ਮੰਗ ਕੀਤੀ ਗਈ ਹੈ ਕਿ ਜੋ ਬੇਅਦਬੀ ਕੀਤੀ ਜਾਂਦੀ ਹੈ ਧਾਰਮਿਕ ਗ੍ਰੰਥਾਂ ਦੀ, ਮੁਲਜ਼ਮਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਸਖਤ ਕਾਨੂੰਨ ਲਿਆਂਦਾ ਜਾਏ ਤੇ ਹੁਣ ਮਾਨ ਸਰਕਾਰ ਇਸ ਤਿਆਰੀ 'ਚ ਹੈ। ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ 'ਚ ਇਸ ਬਿੱਲ ਨੂੰ ਲਿਆਂਦਾ ਜਾਏਗਾ। ਕਾਬਿਲੇ ਗੌਰ ਹੈ ਕਿ ਦਸ ਤੇ ਗਿਆਰਾਂ ਜੁਲਾਈ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਗਿਆ ਹੈ ਤੇ ਬੇਅਦਬੀ ਦੇ ਖਿਲਾਫ ਨਵਾਂ ਕਾਨੂੰਨ ਬਣਾਉਣ ਦੀ ਤਿਆਰੀ 'ਚ ਹੈ ਮਾਨ ਸਰਕਾਰ। ਦਸ ਤੇ ਗਿਆਰਾਂ ਜੁਲਾਈ ਨੂੰ ਵਿਸ਼ੇਸ਼ ਇਜਲਾਸ ਸੱਦਿਆ ਗਿਆ ਹੈ ਕਿਉਂਕਿ ਬੇਅਦਬੀਆਂ ਦੇ ਕੇਸਿਸ ਬਹੁਤ ਵੱਡੇ ਪੱਧਰ ਤੇ ਵੱਧ ਗਏ ਨੇ। ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕੀਤੀ ਜਾਂਦੀ ਹੈ ਮੁਲਜ਼ਮਾਂ ਦੇ ਵੱਲੋਂ, ਪਰ ਉਹਨਾਂ ਨੂੰ ਕੋਈ ਵੀ ਸਖਤ ਜੋ ਹੈ ਸਜ਼ਾ ਮਿਲਣ ਦਾ ਕਿਤੇ ਵੀ ਪ੍ਰਾਵਧਾਨ ਨਹੀਂ ਹੈ, ਜਿਸ ਸਭ ਦੇ ਚਲਦੇ ਹੁਣ ਜੋ ਮਾਨ ਸਰਕਾਰ ਹੈ ਬੇਅਦਬੀਆਂ ਦੇ ਖਿਲਾਫ ਨਵਾਂ ਕਾਨੂੰਨ ਬਣਾਉਣ ਦੀ ਤਿਆਰੀ 'ਚ ਹੈ, ਜਿਸ ਸਭ ਦੇ ਚਲਦੇ ਨਵੇਂ ਕਾਨੂੰਨ ਦੇ ਤਹਿਤ ਸਖਤ ਤੋਂ ਸਖਤ ਸਜ਼ਾ ਦਾ ਪ੍ਰਾਵਧਾਨ ਜੋ ਹੈ ਇਸ ਕਾਨੂੰਨ 'ਚ ਲਿਆਇਆ ਜਾਏਗਾ। ਤੇ ਪੰਜਾਬ 'ਚ ਲੰਬੇ ਸਮੇਂ ਤੋਂ ਇਸ ਦੀ ਡਿਮਾਂਡ ਕੀਤੀ ਜਾ ਰਹੀ ਹੈ ਤੇ ਹੁਣ ਇਹ ਡਿਮਾਂਡ ਕਿਤੇ ਨਾ ਕਿਤੇ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਹੈ ਜਿਸ ਵਿੱਚ ਬੇਅਦਬੀ ਮਾਮਲਿਆਂ ਨੂੰ ਲੈ ਕੇ ਸਖਤ ਕਾਨੂੰਨ ਬਣਾਉਣ ਦੀ ਪ੍ਰੋਵੀਜ਼ਨ।
ਅ, ਦੇਖੋ, ਪੰਜਾਬ ਸਰਕਾਰ ਤਾਂ ਹਮੇਸ਼ਾ ਹੀ ਜਿਹੜੇ ਪੰਜਾਬ ਦੇ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਕੰਮ ਕਰ ਰਹੀ ਹੈ। ਬੜੇ ਕੰਮ ਹੋਏ ਨੇ, ਬੜੇ ਕੰਮ ਹੋਰ ਹੋਣੇ ਔਰ ਬੇਅਦਬੀ ਤਾਂ ਇੱਕ ਬੜਾ ਵੱਡਾ ਇਸ਼ੂ ਬਣ ਗਿਆ ਸੀ ਔਰ ਇਹਦੇ ਲਈ ਡੈਲੀਬ੍ਰੇਸ਼ਨ ਤਾਂ ਚੱਲ ਹੀ ਰਹੀਆਂ ਸ- ਔਰ ਮੈਂ ਆਸ ਕਰਦਾ ਵੀ ਪੰਜਾਬ ਸਰਕਾਰ ਇਹ ਵੀ ਅ, ਜਿਹੜਾ ਲੈਜਿਸਲੇਸ਼ਨ ਲੈ ਕੇ ਆਵੇ।
ਕਿਸ ਤਰ੍ਹਾਂ ਦੀ ਅਮੈਂਡਮੈਂਟ ਹੋ ਸਕਦੀ ਹੈ ਜੀ? ਕਿਉਂਕਿ ਪਹਿਲਾਂ ਜਿਹੜੀ ਪ੍ਰੋਵੀਜ਼ਨ ਸੀ ਤਿੰਨ ਸਾਲ ਦੀ ਮੈਕਸਿਮਮ ਸੈਂਟੈਂਸ ਸੀਗੀ, ਪਰ ਹੁਣ ਇਸ ਵਿੱਚ ਕਿਸ ਤਰ੍ਹਾਂ ਦੇ ਕੋਈ ਹੋਰ ਸੋਧ ਹੋ ਸਕਦੀ?
ਇਹਦੇ 'ਚ ਮੇਰਾ ਹਜੇ ਅ, ਉਹ ਖਰੜਾ ਜੇ ਵਿਚਾਰ ਦੀ ਨਾ ਉਹ ਆ ਜਾਂਦਾ ਤੇ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਲੇਕਿਨ ਅ, ਬੇਅਦਬੀ ਅ, ਸਾਡੇ ਸਾਰਿਆਂ ਦੇ, ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਸਾਰਿਆਂ ਦੇ ਗੁਰੂ ਹੈ। ਅਸੀਂ ਤਾਂ ਕਿਸੇ ਵੀ ਧਰਮ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਦੇ। ਸੋ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਬਣਨਾ ਤਾਂ ਚਾਹੀਦਾ।
ਸਰ, ਦੋ ਹਜ਼ਾਰ ਪੰਦਰਾਂ ਵਿੱਚ ਬਰਗਾੜੀ ਵਿੱਚ ਜਦੋਂ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ ਤਾਂ ਉਸ ਤੋਂ ਬਾਅਦ ਲਗਾਤਾਰ ਪੰਜਾਬ ਵਿੱਚ ਕਈ ਐਸੀਆਂ ਮਤਲਬ ਵਾਰਦਾਤਾਂ ਹੋਈਆਂ ਜਿਸ ਵਿੱਚ ਅਹ, ਅਹ, ਜਿਹੜੇ ਸਿੱਖ ਸੰਗਤਾਂ ਉਹਨਾਂ ਦੀ ਠੇਸ ਪਹੁੰਚੀ ਦੇ ਮਨਾਂ ਨੂੰ। ਉਸ ਤੋਂ ਬਾਅਦ ਲਗਾਤਾਰ ਮੰਗ ਉੱਠ ਰਹੀ ਸੀ, ਭਾਵੇਂ ਕਿਸੇ ਧਰਮ ਦੇ ਵੀ ਅਹ, ਬ- ਬੇਅਦਬੀ ਹੋਵੇ, ਉਸ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਦੇਖੋ, ਅ, ਉਸ ਤੋਂ ਬਾਅਦ ਜਿੰਨੇ ਵੀ ਇਸ ਤਰ੍ਹਾਂ ਦੇ ਅ, ਕੁਕਰਮ, ਇਹਨੂੰ ਕੁਕਰਮ ਕਹਾਂਗੇ, ਪਾਪ ਹੋਏ ਆ, ਲਗਭਗ ਸਾਰੇ ਫੜੇ ਗਏ। ਸਾਰੇ ਦੋਸ਼ੀਆਂ ਨੂੰ ਅ, ਨੈਬ ਕੀਤਾ ਗਿਆ, ਅੱਗੇ ਤੋਂ ਨਾ ਹੋਵੇ, ਉਹਨਾਂ ਨਾਲ ਸਖਤੀ ਨਾਲ ਉਹਨਾਂ ਨਾਲ ਪੇਸ਼ ਆਇਆ ਆਏ ਆ ਸਰਕਾਰ। ਤੇ ਕਾਨੂੰਨ ਦੇ ਵਿੱਚ ਜਿਹੜੀ ਅਮੈਂਡਮੈਂਟ ਜਾਂ ਨਵਾਂ ਕਾਨੂੰਨ ਬਣਾਉਣ ਦੀ ਕੋਈ ਗੱਲ ਹੈ, ਅ, ਉਹ ਪੰਜਾਬ ਸਰਕਾਰ, ਮੈਨੂੰ ਇੰਨਾ ਪਤਾ ਲੱਗਿਆ ਵੀ ਇਹਦੇ ਬਾਰੇ ਬੜਾ ਸੀਰੀਅਸਲੀ ਸੋਚ ਰਹੀ ਹੈ।
ਦੋ ਹਜ਼ਾਰ ਸੋਲਾਂ ਦੀ ਮਾਰਚ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਇਹ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲਿਆ ਚੁੱਕੀ ਹੈ। ਆਈਪੀਸੀ ਤੇ ਸੀਆਰਪੀਸੀ, ਜਿਹੜੀ ਕਿ ਹੁਣ ਬੀਐਨਐਸ ਬਣ ਗਈ ਹੈ, ਇਹ ਦੋਨੋਂ ਬਿੱਲ ਪੰਜਾਬ ਦੀ ਵਿਧਾਨ ਸਭਾ ਨੇ ਪਾਸ ਕਰਕੇ ਦੋ ਹਜ਼ਾਰ ਸੋਲਾਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਇਹ ਕੇਂਦਰ ਨੂੰ ਭੇਜੇ ਸੀ। ਉਸ ਤੋਂ ਬਾਅਦ ਸਰਕਾਰ ਬਦਲੀ, ਪੰਜਾਬ 'ਚ ਕਾਂਗਰਸ ਦੀ ਸਰਕਾਰ ਆਈ ਤੇ ਦੋਨੋਂ ਬਿੱਲ ਕੇਂਦਰ ਨੇ ਕਿਸੇ ਸੁਝਾਵਾਂ ਲਈ ਜਾਂ ਅਮੈਂਡਮੈਂਟ ਲਈ ਦੁਬਾਰਾ ਪੰਜਾਬ ਦੀ ਸਰਕਾਰ ਨੂੰ ਵਾਪਸ ਕੀਤੇ ਤੇ ਕਾਂਗਰਸ ਦੀ ਸਰਕਾਰ ਜਿਹੜੀ ਬੇਅਦਬੀਆਂ ਦੇ ਨਾਂ ਤੇ ਉਰੇ ਸਰਕਾਰ ਦੇ ਵਿੱਚ ਆਈ ਸੀ, ਜਿਨ੍ਹਾਂ ਦੇ ਆਪਣੇ ਰਾਜ 'ਚ ਪੌਣੇ ਦੋ ਸੌ ਬੇਅਦਬੀ ਹੋਈ, ਉਹਨਾਂ ਨੇ ਮੁੜ ਕੇ ਕਦੇ ਬਿੱਲ ਕੇਂਦਰ ਨੂੰ ਭੇਜਿਆ ਹੀ ਨਹੀਂ। ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਲਗਾਤਾਰ ਤੁਹਾਡੇ ਰਾਜ 'ਚ ਵੀ ਬੇਅਦਬੀਆਂ ਹੋ ਰਹੀਆਂ ਨੇ, ਉਹ ਖਰੜਿਆਂ ਦੇ ਵਿੱਚ ਜਿਹੜੀਆਂ ਜ਼ਰੂਰੀ ਸੋਧਾਂ ਅੱਜ ਕੇਂਦਰ ਸਰਕਾਰ ਚਾਹੁੰਦੀ ਹੈ ਜਾਂ ਤੁਸੀਂ ਸਮਝਦੇ ਹੋ ਕਿ ਠੀਕ ਹੈ, ਉਹ ਕਰਕੇ ਭੇਜਣੀਆਂ ਜਲਦ ਤੋਂ ਜਲਦ ਚਾਹੀਦੀਆਂ ਨੇ। ਕੱਲਾ ਵਿਧਾਨ ਸਭਾ ਇਜਲਾਸ ਤੱਕ ਹੀ ਇਹ ਸੀਮਤ ਨਾ ਰਹਿ ਜੇ, ਇਹ ਕੇਂਦਰ ਤੋਂ ਪਾਸ ਕਰਾ ਕੇ ਕਾਨੂੰਨ ਲਾਗੂ ਹੋਣਾ ਚਾਹੀਦਾ ਤਾਂ ਕਿ ਕਿਸੇ ਦੀ ਜੁਰਅਤ ਨਾ ਹੋਵੇ ਕਿ ਉਹ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨ ਬਾਰੇ ਸੋਚ ਵੀ ਸਕੇ।
ਦੇਖੋ, ਇਹ ਫੈਸਲਾ ਜਾਂ ਜੋ ਵੀ ਕਦਮ ਹੈ ਉਹ ਚੰਗਾ ਹੈਗਾ, ਪਰ ਸਿਰਫ ਇੱਕ ਗੱਲ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਪਹਿਲਾਂ ਵੀ ਇਹ ਕਾਨੂੰਨ ਜਿਹੜਾ ਬਣਾ ਕੇ ਪੰਜਾਬ ਸਰਕਾਰ ਨੇ ਕੇਂਦਰ ਨੂੰ ਭੇਜਿਆ ਸੀ। ਪਹਿਲਾਂ ਤਾਂ ਇਹ ਭੇਜਿਆ ਸੀਗਾ ਵੀ ਜਿਹੜਾ ਹੈ ਮੌਤ ਦੀ ਸਜ਼ਾ ਜਿਹੜਾ ਕੋਈ ਐਸਾ ਕਰਦਾ ਉਹਨੂੰ ਦਿੱਤੀ ਜਾ ਸਕੇ, ਉਹ ਜਿਹੜਾ ਕੇਂਦਰ ਨੇ ਰਿਜੈਕਟ ਕਰਤਾ ਸੀਗਾ। ਫਿਰ ਉਮਰ ਕੈਦ ਦਾ ਭੇਜਿਆ ਸੀ। ਸੋ ਸਰਕਾਰ ਨੂੰ ਸਟੱਡੀ ਕਰਨਾ ਚਾਹੀਦਾ ਵੀ ਕਿਸ ਕਾਰਨ ਕਰਕੇ ਜਿਹੜਾ ਉਹ ਕੇਸ ਜਿਹੜਾ ਹੈ ਉਹ ਕਾਨੂੰਨ ਰਿਜੈਕਟ ਹੋਏ, ਤੇ ਉਹ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਦੂਰ ਕਰਕੇ ਭੇਜਣੀਆਂ ਚਾਹੀਦੀਆਂ ਦੁਬਾਰੇ। ਤੇ ਜੇ ਕੋਈ ਸਖਤ ਕਾਨੂੰਨ ਬਣਦਾ ਉਹਦੀ ਤਾਂ ਹਰ ਕੋਈ ਸਵਾਗਤ ਕਰੂਗਾ।
ਮੁੱਖ ਮੰਤਰੀ ਦਾ ਧੰਨਵਾਦ ਵੀ ਕਰਦੇ ਹਾਂ ਅਸੀਂ, ਕਿਉਂਕਿ ਉਹਨਾਂ ਨੇ ਦਸ ਤਰੀਕ ਨੂੰ ਰੱਖੀ ਸੀ ਕੈਬਨਿਟ ਮੀਟਿੰਗ, ਉਹਨਾਂ ਨੇ ਇਹਨਾਂ ਦੀ ਸਿਹਤ ਦੇਖਦੇ ਹੋਏ ਸੱਤ ਤਰੀਕ ਨੂੰ ਕਰਤੀ ਆ। ਇਸੇ ਕਰਕੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਕਿਉਂਕਿ ਉਹਨਾਂ ਦੇਖ ਰਹੇ ਨੇ। ਉਹਨਾਂ ਨੇ ਆਪ ਵੀ ਬਿਆਨ ਦਿੱਤਾ ਕਿ ਜਿਹਨੇ ਸ਼ੁਰੂ ਕੀਤਾ ਮੋਰਚਾ, ਉਹ ਆਪ ਨਾ ਦੇਖੇ ਤੇ ਫਿਰ ਫਾਇਦਾ ਨਹੀਂ ਕਰਨ ਦਾ ਕਾਨੂੰਨ। ਸੋ ਇਸ ਕਰਕੇ ਉਹ ਉਹਨਾਂ ਨੇ ਦਸ ਦੀ ਬਜਾਏ ਸੱਤ ਨੂੰ ਕਰਤੀ ਹੈ। ਨਾਲ ਹੀ ਦਸ ਗਿਆਰਾਂ ਦੀ ਉਹਨਾਂ ਇਜਲਾਸ ਰੱਖਤਾ, ਮਤਲਬ ਵੀ ਉਸ ਸੰਵਿਧਾਨ ਚ ਪੈ- ਪੈ- ਹੋ ਜਾਏਗਾ, ਪਾਸ ਹੋ ਜਾਵੇ।
ਵਿਧਾਨ ਸਭਾ ਦਾ।
ਸੋ ਅਸੀਂ ਸਾਰੇ ਧੰਨਵਾਦ ਕਰਦੇ ਉਹਨਾਂ ਦਾ।
ਅੱਜ ਕੇ ਬਿਆਨ ਆਉਣ ਦੇ ਬਾਅਦ ਤੁਹਾਡੀ ਗੱਲ ਹੋਈ ਕੋਈ ਗੁਰਜੀਤ ਸਿੰਘ ਨਾਲ?
ਹਾਂ, ਗੁਰਜੀਤ ਸਿੰਘ ਜਿਹੜੇ ਸਿੰਘ ਉੱਤੇ ਲੱਗ ਜਾਂਦਾ ਚੱਲ ਪਏ ਉਹਨਾਂ ਹੋਇਆ, ਉਹ ਠੀਕ ਠਾਕ ਨੇ, ਮਤਲਬ ਹੁਣ ਦੀ ਥੋੜ੍ਹੀ ਖਿਚੜੀ ਵੀ ਖਾਂਦੇ ਨੇ, ਸਭ ਠੀਕ ਹੈ, ਦਵਾਈ ਵੀ ਲੈ ਰਹੇ ਨੇ।
ਸੇ ਸੇ ਠੀਕ ਹੈ।
ਹਾਂਜੀ।
ਬੜਾ ਵਧੀਆ ਕਦਮ ਹੈ। ਅਸੀਂ ਤਾਂ ਪਹਿਲੇ ਦਿਨ ਤੋਂ ਸ਼ੁਰੂ ਦੇ ਨਾਲ ਸੀਗੇ, ਕਿਉਂਕਿ ਬੇਅਦਬੀਆਂ ਜਿਹੜੀਆਂ ਸੀ, ਕੋਈ ਜਿਹੜਾ ਇੱਕ ਧਰਮ 'ਚ ਨਹੀਂ ਹੋ ਰਹੀਆਂ ਸੀ, ਸਾਰੇ ਧਰਮਾਂ ਦੇ ਵਿੱਚ ਕੋਈ ਨਾ ਕੋਈ ਸ਼ਰਾਰਤੀ ਤੱਤਵ ਜਿਹੜੇ ਸੀਗੇ ਬੇਅਦਬੀਆਂ ਕਰ ਰਹੇ ਸੀ, ਕਿਉਂਕਿ ਫਿਰ ਉਹਨਾਂ ਨੂੰ ਰੋਕਣ ਵਾਸਤੇ ਸਖਤ ਕਾਨੂੰਨ ਬਣਾਉਣ ਦੀ ਜਿਹੜੀ ਲੋੜ ਸੀਗੀ। ਅਸੀਂ ਭਗਵੰਤ ਮਾਨ ਦਾ ਇਸ ਜਿਹੜਾ ਇਹਨੇ ਕਦਮ ਚੱਕਿਆ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਹਰ ਲੋਕ ਸਵਾਗਤ ਕਰ ਰਹੇ ਨੇ, ਕਿਉਂਕਿ ਇੱਕ ਬਹੁਤ ਵਧੀਆ ਕਦਮ ਸੀ ਜਿਹੜਾ ਕੋਈ ਵੀ ਨਹੀਂ।